NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇੱਕ ਮਿੰਟ ਵਾਸਤੇ ਜੀ ਸਾਰੇ ਜਣੇ ਪਲੀਜ਼ ਸ਼ਾਂਤੀ ਦਾ ਦਾਨ ਬਖਸ਼ੋ। ਹਿੰਦੁਸਤਾਨ ਦੇ ਅੰਦਰ 17 ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਔਰ ਦੇਸ਼ ਦੇ ਅੰਦਰ 1 ਲੱਖ ਯੂਨਿਟ ਬਲੱਡ ਜਿਹੜਾ ਵਾ ਉਹ ਇਕੱਠਾ ਕਰਨ ਦਾ ਫੈਸਲਾ ਕੀਤਾ ਗਿਆ। ਔਰ ਇਹ ਸਾਰਾ ਪ੍ਰੋਗਰਾਮ ਜਿਹੜਾ ਖੂਨਦਾਨ ਦਾ ਇਕੱਠਾ ਕਰਨ ਦਾ 1 ਅਕਤੂਬਰ ਕੌਮੀ ਖੂਨਦਾਨ ਦਿਹਾੜੇ ਤੱਕਨ ਜਾਰੀ ਰਹੂਗਾ। ਹਰ ਰੋਜ਼ ਬਲੱਡ ਡੋਨਰ ਕੌਂਸਲ ਵੱਲੋਂ ਚਲਾਏ ਜਾ ਰਹੇ ਬਲੱਡ ਸੈਂਟਰ ਵੱਲੋਂ ਰੋਜ਼ ਖੂਨਦਾਨ ਕੈਂਪ ਲਗਾਇਆ ਜਾਂਦਾ ਵਾ। ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਜਿਨ੍ਹਾਂ ਦੇ ਜਨਮ ਦਿਨ ਦੇ ਉੱਤੇ ਪਖਵਾੜਾ ਮਨਾਇਆ ਜਾਂਦਾ ਸੇਵਾ ਦਾ, ਔਰ ਜਿੱਥੇ ਤੱਕਨ ਖੂਨਦਾਨ ਦਾ ਤਅੱਲਕ ਹੈ, ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਬੁਝ ਰਹੀ ਜੀਵਨ ਜੋਤੀ ਨੂੰ ਜਗਮਗਾਏ ਰੱਖਣ ਦੇ ਵਿੱਚ ਇਹ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ ਹੈਗਾ, ਇਹ ਉਹਨਾਂ ਲੋਕਾਂ ਦੇ ਵਾਸਤੇ ਕੰਮ ਆਏਗਾ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਪਖਵਾੜੇ ਤੇ ਜਿਹੜਾ ਖੂਨ ਇਕੱਠਾ ਕੀਤਾ ਜਾ ਰਿਹਾ, ਇਸ ਦੇ ਨਾਲ ਰਾਸ਼ਟਰੀ ਏਕਤਾ, ਸੰਪਰਦਾਇਕ ਸਦਭਾਵਨਾ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਮਜ਼ਬੂਤੀ ਮਿਲਦੀ ਹੈ। ਮੈਂ ਬਲੱਡ ਡੋਨਰ ਸੈਂਟਰ ਦੇ ਜਨਰਲ ਸੈਕਟਰੀ ਪ੍ਰੋਫੈਸਰ JS Giddha ਜੀ, ਜਿਨ੍ਹਾਂ ਨੇ ਕਿ ਖੁਦ ਹੁਣ ਤਾਂ ਮੇਰੇ ਵਕਨ ਖੂਨਦਾਨ ਕਰਨਾ ਬੰਦ ਕਰ ਦਿੱਤਾ, 65 ਵਾਰ ਤੋਂ ਵੱਧ ਇਹਨਾਂ ਨੇ ਖੂਨਦਾਨ ਕੀਤਾ, 103 ਵਾਰੀ ਮੈਂ ਕੀਤਾ। ਹੁਣ ਸਾਡੀ ਦੋਨਾਂ ਦੀ ਉਮਰ 65 ਸਾਲ ਤੋਂ ਵੱਧ ਹੋ ਗਈ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ, ਬਹੁਤ ਸਿਆਸਤਦਾਨ, ਵਿਦਵਾਨ, ਦੋ ਸ਼ਬਦ ਇਕੱਠੇ ਬੜੇ ਔਖੇ ਹੁੰਦੇ ਆ, ਉਹ ਹੈਗੇ ਆ, ਤੇ ਮੈਂ ਗਿੱਧਾ ਸਾਹਿਬ ਜੀ ਨੂੰ ਬੇਨਤੀ ਕਰੂੰਗਾ ਕਿ BDC ਸੰਗਠਨ ਵੱਲੋਂ ਸੁਭਾਸ਼ ਸ਼ਰਮਾ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਜੀ ਆਇਆਂ।
ਅੱਜ ਕੌਮੀ ਖੂਨਦਾਨ ਕੈਂਪਾਂ ਦੀ ਲੜੀ ਦੇ ਵਿੱਚ ਜਿਹੜਾ ਕੈਂਪ ਅੱਜ BDC Nawanshahr ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ, ਇਹਦੇ ਵਿੱਚ ਪਹੁੰਚੇ ਸ਼੍ਰੀ ਸੁਭਾਸ਼ ਸ਼ਰਮਾ ਜੀ, ਰਾਜਵਿੰਦਰ ਲੱਕੀ ਜੀ ਅਤੇ ਹੋਰ ਵੱਖ-ਵੱਖ ਸੰਸਥਾਵਾਂ ਤੋਂ ਪਹੁੰਚੇ ਹੋਏ ਉਹਨਾਂ ਦੇ ਨੁਮਾਇੰਦੇ, ਸਾਰਿਆਂ ਦਾ ਸਵਾਗਤ ਹੈ।
ਇਹ ਬੜਾ ਚੰਗੀ ਗੱਲ ਹੋਈ ਹੈ ਕਿ 17 ਸਤੰਬਰ ਤੋਂ 1 ਅਕਤੂਬਰ ਤੱਕ ਸਾਰੇ ਹਿੰਦੁਸਤਾਨ ਦੇ ਵਿੱਚ ਲਗਾਤਾਰ ਖੂਨਦਾਨ ਕੈਂਪ ਜਿਹੜੇ ਉਹ ਲੱਗਣੇ ਆ ਔਰ ਜਿਹੜਾ ਟਾਰਗੇਟ ਹੈ ਸਿਹਤ ਵਿਭਾਗ ਦਾ, ਉਹ 1 ਲੱਖ ਯੂਨਿਟ ਦਾ ਹੈ ਹਿੰਦੁਸਤਾਨ ਭਰ ਦੇ ਵਿੱਚ। ਤੋ ਤੁਸੀਂ ਸਾਰੇ ਇੱਥੇ ਆਏ ਹੋ। ਡਾਕਟਰ ਅਜੇ ਬੱਗਾ ਜੀ ਸਾਡੇ ਬੀਡੀਸੀ ਦੇ ਪੀਟੀਓ ਹਨ ਔਰ ਰਿਟਾਇਰਡ ਸਿਵਲ ਸਰਜਨ ਹਨ। ਉਹਨਾਂ ਦੀ ਤਕਨੀਕੀ ਦੇਖ ਰੇਖ ਦੇ ਵਿੱਚ ਇਹ ਕੈਂਪ ਜਿਹੜਾ ਹੈ ਉਹ ਲੱਗ ਰਿਹਾ ਹੈ। ਇਹਨੂੰ ਕਵਰ ਕਰਨ ਲਈ ਮੀਡੀਆ ਤੋਂ ਬਹੁਤ ਸਾਰੇ ਸੱਜਣ ਸਤਿਕਾਰਯੋਗ ਪਹੁੰਚੇ ਨੇ ਔਰ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਪਹੁੰਚੇ ਆ। ਸਭ ਦਾ ਇੱਥੇ ਜੀ ਆਇਆਂ ਨੂੰ ਸਵਾਗਤ ਹੈ ਔਰ ਖੂਨਦਾਨੀ ਫਰਿਸ਼ਤਿਆਂ ਨੂੰ ਸਾਡਾ ਪ੍ਰਣਾਮ ਹੈ, ਜਿਨ੍ਹਾਂ ਨੇ ਇਸ ਵੱਡੇ ਪ੍ਰੋਜੈਕਟ ਨੂੰ ਕਾਮਯਾਬ ਕਰਨਾ। ਧੰਨਵਾਦ।
ਇੱਕ ਮੈਂ ਦੱਸਣਾ ਚਾਹੁੰਦਾ ਵਾਂ ਕਿ 15 ਵਿਅਕਤੀ ਜਿਹੜੇ ਹੈ ਉਹ ਰਜਿਸਟਰਡ ਹੋ ਚੁੱਕੇ ਹੈ, 10 ਵਿਅਕਤੀ ਖੂਨਦਾਨ ਕਰ ਕਰ ਰਹੇ ਹੈ। ਅੱਜ ਸ਼ਾਮ ਤੱਕਨ 50 ਤੋਂ ਵੱਧ ਵਿਅਕਤੀ ਔਰ 100 ਦੇ ਦਰਮਿਆਨ ਇੱਥੇ ਖੂਨਦਾਨ ਕਰਨਗੇ। ਇਸ ਤੋਂ ਪਹਿਲਾਂ ਕਿ ਅੱਜ ਦੇ ਮੁੱਖ ਸੇਵਾਦਾਰ, ਮਹਿਮਾਨ ਨਹੀਂ ਮੈਂ ਸ਼ਬਦ ਕਹਿੰਦਾ ਹੁੰਦਾ, ਮੁੱਖ ਸੇਵਾਦਾਰ ਪੰਜਾਬ ਦੇ ਸ਼੍ਰੀ ਸੁਭਾਸ਼ ਸ਼ਰਮਾ ਜੀ ਆਪਣੇ ਵਿਚਾਰ ਰੱਖਣ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਦੋ ਚਾਰ ਨਾਅਰੇ ਖੂਨਦਾਨ ਸੰਬੰਧੀ ਬੁਲੰਦ ਜ਼ਰੂਰ ਕਰੋ। ਖੂਨਦਾਨ ਜੀਵਨ ਦਾਨ, ਜੀਵਨ ਦਾਨ ਜੀਵਨ ਦਾਨ, ਖੂਨਦਾਨ ਜੀਵਨ ਦਾਨ, ਜੀਵਨ ਦਾਨ ਜੀਵਨ ਦਾਨ, ਖੂਨਦਾਨ ਮਹਾਦਾਨ, ਮਹਾਦਾਨ ਮਹਾਦਾਨ, ਖੂਨਦਾਨ ਮਹਾਦਾਨ, ਮਹਾਦਾਨ ਮਹਾਦਾਨ, ਖੂਨਦਾਨੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਖੂਨਦਾਨੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ long live, long live, long live, long live, long live, long live, long live। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਨਰਿੰਦਰ ਮੋਦੀ ਜੀ long live, long live, long live, long live। ਹੁਣ ਮੈਂ ਸਤਿਕਾਰਤ ਵਿਦਵਾਨ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਜਿਨ੍ਹਾਂ ਦੇ ਉੱਤੇ ਪੰਜਾਬ ਨੂੰ ਮਾਣ ਹੈ, ਔਰ ਮੈਂ ਇੱਕ ਗੱਲ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਵਾਂ ਕਿ ਚੰਦ ਸ਼ਬਦਾਂ ਦੇ ਨਾਲ ਸਾਨੂੰ ਆਸ਼ੀਰਵਾਦ ਦੇਣ, ਖੂਨਦਾਨੀਆਂ ਨੂੰ ਆਸ਼ੀਰਵਾਦ ਦੇਣ ਔਰ ਅਸੀਂ ਹੋਰ ਸਰਗਰਮੀ ਦੇ ਨਾਲ ਕੰਮ ਕਰਕੇ ਮਨੁੱਖਤਾ ਦੀ ਸੇਵਾ ਕਰੀਏ। ਸਤਿਕਾਰਯੋਗ ਸੁਭਾਸ਼।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਬੜਾ ਅੱਛਾ ਲੱਗਿਆ। ਬੀਡੀਸੀ ਨਵਾਂਸ਼ਹਿਰ ਜਿਹੜਾ ਹੈ, ਉਹਦਾ ਬਹੁਤ ਨਾਮ ਹੈ ਮਨੁੱਖਤਾ ਦੀ ਸੇਵਾ 'ਚ। ਔਰ ਜਿਵੇਂ ਕਿ ਡਾਕਟਰ ਸਾਹਿਬ ਅਜੇ ਬੱਗਾ ਜੀ ਨੇ ਹੁਣੇ ਜ਼ਿਕਰ ਕੀਤਾ ਹੈ ਕਿ ਪਿਛਲੇ 30 ਸਾਲਾਂ ਤੋਂ ਇਹ ਜਿਹੜਾ ਸੈਂਟਰ ਹੈ, ਇਹ ਮਨੁੱਖਤਾ ਦੀ ਸੇਵਾ 'ਚ ਲੱਗਿਆ ਹੋਇਆ ਹੈ। ਕਈ ਅਨਮੋਲ ਜਾਨਾਂ ਇਹਨੇ ਬਚਾਈਆਂ। ਥੈਲੇਸੀਮੀਆ ਦੇ ਪੀੜਿਤ ਬੱਚਿਆਂ ਦੀ ਜਿਸ ਪ੍ਰਕਾਰ ਦੀ ਸੇਵਾ ਇਸ ਸੈਂਟਰ ਦੇ ਮਾਧਿਅਮ ਨਾਲ ਚੱਲ ਰਹੀ ਹੈ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ। ਸਾਡੇ ਫਾਊਂਡਰ ਪ੍ਰਧਾਨ ਸਾਹਿਬ ਵੀ ਆਏ ਨੇ, ਗੁਰਿੰਦਰ ਤੂਰ ਜੀ, ਸਾਡੇ ਪ੍ਰੋਫੈਸਰ ਗਿੱਧਾ ਜੀ ਵਿਰਾਜਮਾਨ ਨੇ, ਡਾਕਟਰ ਅਜੇ ਜੀ ਵਿਰਾਜਮਾਨ ਨੇ, ਕਿ ਜਿਹੜਾ ਇਹ ਕੰਮ ਕਰ ਰਹੇ ਨੇ, ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਵੀ ਹੈ, ਬਹੁਤ ਬਹੁਤ ਸ਼ੁਭ ਕਾਮਨਾਵਾਂ ਵੀ ਹੈ। ਔਰ ਮੇਰੀ ਈਸ਼ਵਰ ਦੇ ਚਰਨਾਂ 'ਚ ਪ੍ਰਾਰਥਨਾ ਹੈ ਕਿ ਇਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਉਹਨਾਂ ਨੂੰ ਬਲ ਬਖਸ਼ਣ ਕਿ ਇਸੇ ਤਰ੍ਹਾਂ ਹੀ ਇਹ ਮਨੁੱਖਤਾ ਦੀ ਸੇਵਾ ਕਰਦੇ ਰਹਿਣ। ਅੱਜ ਬੜਾ ਅੱਛਾ ਦਿਹਾੜਾ ਹੈ।
ਦੇਸ਼ ਦੇ ਹੀ ਨਹੀਂ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਤਰੱਕੀ ਦੀ ਰਾਹ ਤੇ ਤੋਰਿਆ, ਹਿੰਦੁਸਤਾਨ ਦਾ ਰੁਤਬਾ ਮਾਨ ਪੂਰੀ ਦੁਨੀਆ 'ਚ ਵਧਾਇਆ, ਐਸੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ 74ਵਾਂ ਜਨਮ ਦਿਹਾੜਾ ਪੂਰਾ ਦੇਸ਼, ਹਿੰਦੁਸਤਾਨੀ ਜਿੱਥੇ ਵੀ ਦੁਨੀਆ 'ਚ ਵਸਦੇ ਨੇ, ਉਹ ਮਨਾ ਰਹੇ ਨੇ। ਉਹਨਾਂ ਨੂੰ ਬੜਾ ਅੱਛਾ ਲੱਗਿਆ ਕਿ ਨਵਾਂਸ਼ਹਿਰ ਵਾਲਿਆਂ ਨੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਕੋਈ ਕੇਕ ਕੱਟ ਕੇ ਨਹੀਂ ਮਨਾਇਆ, ਬਲਕਿ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਕੀਤਾ ਹੈ, ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਜੀਵਨ ਹੀ ਪੂਰਾ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੈ। ਸੋ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਲੱਗਿਆ ਹੈ BDC Nawanshahr ਦੇ ਅੰਦਰ, ਔਰ ਜਿੰਨੇ ਵੀ ਖੂਨਦਾਨੀ ਸਾਡੇ ਡੋਨਰ ਸਾਹਿਬਾਨ ਆਏ ਨੇ, ਭੈਣਾਂ ਭਰਾ, ਮੈਂ ਉਹਨਾਂ ਨੂੰ ਵੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹ ਮਨੁੱਖਤਾ ਦੀ ਸੇਵਾ 'ਚ ਆਪਣਾ ਖੂਨਦਾਨ ਕਰ ਰਹੇ ਨੇ। ਡਾਕਟਰ ਸਾਹਿਬ ਨਾਅਰੇ ਲਵਾ ਰਹੇ ਸੀ ਕਿ ਖੂਨਦਾਨ ਮਹਾਦਾਨ ਹੈ, ਸੱਚਮੁੱਚ ਹੀ ਮਹਾਦਾਨ ਹੈ। ਉਸ ਵਿਅਕਤੀ ਨੂੰ ਪੁੱਛਣਾ ਚਾਹੀਦਾ ਹੈ ਜਿਹਦਾ ਪਰਿਵਾਰ ਦਾ ਕੋਈ ਜੀ ਜਿਹਨੂੰ ਖੂਨ ਦੀ ਜ਼ਰੂਰਤ ਹੈ ਤੇ ਕਿੰਨੀ ਉਹਦੇ ਲਈ ਵੱਡੀ ਚੀਜ਼ ਹੁੰਦੀ ਹੈ ਉਸ ਵੇਲੇ। ਮੈਂ ਤਾਂ ਕਿਉਂਕਿ ਰਾਜਨੀਤੀ 'ਚ ਕੰਮ ਕਰਦਾ, ਸਟੂਡੈਂਟ ਪੋਲਿਟਿਕਸ 'ਚ ਰਿਹਾ, ਲੰਬੇ ਸਮੇਂ ਤੋਂ ਇਸ ਕੰਮ ਨਾਲ ਜੁੜਿਆ ਹਾਂ। ਰਾਤ ਨੂੰ 2-2 ਵਜੇ ਵੀ ਕਈ ਵਾਰ ਮਰੀਜ਼ਾਂ ਦੇ ਪੇਰੈਂਟਸ ਦੇ, ਉਹਨਾਂ ਦੇ ਰਿਲੇਟਿਵਸ ਦੇ ਫੋਨ ਆਉਂਦੇ ਸੀ, ਜੀ ਸਾਨੂੰ ਖੂਨ ਕਿਸੇ ਤਰ੍ਹਾਂ ਅਰੇਂਜ ਕਰਾ ਕੇ ਦਿਓ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਤੁਸੀਂ ਕਰ ਰਹੇ ਹੋ। ਅੱਜ ਦਾ ਇਹ ਖੂਨਦਾਨ ਕੈਂਪ ਵੀ ਬਹੁਤ ਅੱਛਾ ਚੱਲ ਰਿਹਾ ਹੈ। ਪਿਛਲੇ ਹਫਤੇ ਮੈਨੂੰ ਮੌਕਾ ਮਿਲਿਆ, ਰੋਹਿਤ ਜੈਨ ਜੀ ਨੇ ਵੀ ਰੋਟਰੀ ਕਲੱਬ 'ਚ ਖੂਨਦਾਨ ਕੈਂਪ ਲਗਾਇਆ ਸੀ, ਉੱਥੇ ਵੀ ਆਉਣ ਦਾ ਮੌਕਾ ਮਿਲਿਆ। ਤਰਲੋਚਨ ਜੀ ਦਾ ਜ਼ਿਕਰ ਹੋਇਆ ਹੀ ਹੈ ਕਿ ਉਹ ਵੀ ਪਿਛਲੇ ਦਿਨਾਂ 'ਚ ਕੈਂਪ ਲਗਾ ਕੇ ਹਟੇ ਨੇ। ਨਰੇਸ਼ ਜੀ ਸਾਡੇ 'ਚ ਵਿਰਾਜਮਾਨ ਨੇ, ਉਹ ਵੀ ਬਹੁਤ ਵੱਡਾ ਕੰਮ ਸਮਾਜ ਸੇਵਾ ਦਾ ਕਰ ਰਹੇ ਨੇ। ਸੋ ਅੱਜ ਭਾਰਤੀ ਜਨਤਾ ਪਾਰਟੀ ਦੇ ਵੀ ਬਹੁਤ ਸਾਰੇ ਵਰਕਰ ਸਾਹਿਬਾਨ ਇੱਥੇ ਬਲੱਡ ਡੋਨੇਸ਼ਨ ਕੈਂਪ 'ਚ ਆਏ ਨੇ। ਸਾਡੇ ਪ੍ਰਧਾਨ ਜੀ ਲੱਕੀ ਜੀ ਮੈਨੂੰ ਕਹਿ ਰਹੇ ਸੀ, ਕਹਿੰਦੇ ਜੀ ਮੈਂ ਵੀ ਅੱਜ ਖੂਨ ਦੇਣਾ ਹੈ। ਸਾਡੇ ਵਿਸ਼ਾਲ ਜੀ ਲੇਟੇ ਹੋਏ ਨੇ, ਸਾਡੇ ਜਨਰਲ ਸੈਕਟਰੀ ਨੇ, ਸਾਡੇ ਅਮਨ ਜੀ ਨੇ, ਬ੍ਰਾਹਮਣ ਸਭਾ ਤੋਂ ਸਾਡੇ ਪ੍ਰੈਸ਼ਰ ਸਾਹਿਬ ਨੇ, ਹੋਰ ਵੀ ਸੀਨੀਅਰ ਲੀਡਰਸ਼ਿਪ ਕਰਨ ਦੀਵਾਨ ਜੀ, ਪਾਲਾ ਸਿੰਘ ਜੀ, ਸੂਦਨ ਸਾਹਿਬ, ਸਾਰੀ ਸਾਡੀ ਲੀਡਰਸ਼ਿਪ ਇੱਥੇ ਆਈ ਹੈ। ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਵੀ ਕਰਨਾ ਹੈ, ਵਧਾਈ ਵੀ ਦੇਣੀ ਹੈ, ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਵੀ ਦੇਣੀਆਂ। ਔਰ ਮੈਂ ਚਾਹੁੰਦਾ ਕਿ ਅਸੀਂ ਸਭ ਪਰਮ ਪਿਤਾ ਪਰਮਾਤਮਾ ਕੋਲੋਂ ਇਹ ਮੰਗੀਏ ਵੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲੰਬੀ ਉਮਰ ਦੇਣ, ਉਹਨਾਂ ਨੂੰ ਬਲ ਬਖਸ਼ਣ, ਸ਼ਕਤੀ ਦੇਣ, ਤਾਂ ਕਿ ਉਹ ਹਿੰਦੁਸਤਾਨ ਨੂੰ ਹੋਰ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾ ਸਕਣ।
ਜਤਿੰਦਰ ਕੁਮਾਰ ਸਰ।
ਕਿਹੜੀ ਜਗ੍ਹਾ ਤੋਂ ਆਏ ਜੀ?
ਨਵੇਂ ਸ਼ਹਿਰ ਤੋਂ, ਕੋਠੀ ਰੋਡ ਤੋਂ।
ਤੇ ਕਾਹਦੇ ਵਾਸਤੇ ਆਏ ਇੱਥੇ?
ਇਹ ਪਹਿਲੀ ਵਾਰ
ਹਾਂਜੀ।
ਬਲੱਡ ਦਾਨ ਕਰਨ ਆਏ ਹੈ।
ਪਹਿਲਾਂ ਵੀ ਖੂਨਦਾਨ ਕੀਤਾ?
ਨਹੀਂ ਨਹੀਂ, ਪਹਿਲੀ ਵਾਰ ਜੀ।
ਪਹਿਲੀ ਵਾਰੀ?
ਹਾਂਜੀ ਹਾਂਜੀ।
ਤੁਹਾਨੂੰ ਕਿਹਨੇ ਕਿਹਾ ਵੀ ਖੂਨਦਾਨ ਕਰਨ ਚੱਲੋ?
ਸਾਡੇ ਸਰ ਉਹਨਾਂ ਨੇ ਉਤਸ਼ਾਹ ਕੀਤਾ ਵਾ।
ਅੱਛਾ, ਠੀਕ।
ਹਾਂਜੀ ਹਾਂਜੀ।
ਖਾਲੀ ਵਾਲਾ।
ਤੁਸੀਂ ਡਾਕਟਰ ਮੈਡਮ, ਆ ਜਾਓ, ਆ ਜਾਓ। ਨਹੀਂ ਨਹੀਂ, ਆ ਜਾਓ, ਤੁਹਾਡਾ ਜ਼ਰੂਰੀ ਬਲੱਡ ਬੈਂਕ ਵਾਲਾ ਜ਼ਰੂਰੀ ਹੈ ਨਾ। ਆ ਜਾਓ, ਆ ਜਾਓ, ਆ ਜਾਓ।
ਇਹ ਅਸੀਂ ਹੈਲੋ, ਬਹਾਦਰ ਚੰਦ ਅਰੋੜਾ ਜੀ। ਇਹ ਸੇਵਾ ਕੈਂਪ ਜਿਹੜਾ ਅਸੀਂ ਲਾਇਆ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ 'ਤੇ, 17 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਅਸੀਂ ਸਮਾਜ ਦੇ ਵਿੱਚ ਹਰ ਵਰਗ 'ਚ ਜਾ ਕੇ ਅਸੀਂ ਸੇਵਾ ਕਰਨੀ ਆ ਔਰ ਉਹਨਾਂ ਦੇ ਜਨਮ ਦਿਨ ਨੂੰ ਬਹੁਤ ਧੂਮ ਧਾਮ ਨਾਲ ਮਨਾਉਣਾ ਆ। ਔਰ ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ।
ਅਸੀਂ ਮੋਦੀ ਜੀ ਦੇ ਜਨਮ ਦਿਨ ਦਾ 17 ਤੋਂ ਲੈ ਕੇ 2 ਅਕਤੂਬਰ ਤਾਈਂ ਮਨਾਉਣਾ ਹੈ ਔਰ ਉਹਦੇ ਵਿੱਚ ਸੇਵਾ ਭਾਵ ਨਾਲ ਪੂਰੀ ਤਰ੍ਹਾਂ ਅਸੀਂ ਸਮਾਜ ਦੀ ਸੇਵਾ ਕਰਨੀ ਹੈ, ਜਿਹਦੇ ਵਿੱਚ ਸਫਾਈ ਅਭਿਆਨ, ਖੂਨਦਾਨ ਭਵਨ ਵਗੈਰਾ, ਹੋਰ ਵੀ ਕਿਸੇ ਤਰ੍ਹਾਂ ਦੇ ਵਰਗ ਦੇ ਵਿੱਚ ਸਾਡੀ ਕਿਸੇ ਲੋੜ ਹੋਵੇ, ਅਸੀਂ ਹਰ ਵੇਲੇ ਹਾਜ਼ਰ ਰਹਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ, ਇੱਥੇ ਆਇਆਂ ਦਾ, ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ।
ਮੈਂ ਯਹਾਂ ਸੇ ਫ੍ਰੀ ਹੋ ਕੇ
ਭੇਜ ਅੰਦਰ ਲੱਕੀ, ਭੇਜ ਅੰਦਰ।
ਇੰਜ ਕਰਦੇ ਕਲਿੱਕ ਕਰਦੇ।
ਇਹ ਭਾਰਤ ਸਰਕਾਰ ਜਿਹੜਾ ਖੂਨਦਾਨ ਕੈਂਪ ਹੈ, ਭਾਰਤ ਸਰਕਾਰ ਵੱਲੋਂ ਜਿਹੜਾ ਸੇਵਾ ਪਖਵਾੜਾ ਚੱਲ ਰਿਹਾ ਹੈ, ਉਸ ਉਪਲਕਸ਼ ਦੇ ਵਿੱਚ ਲਗਾਇਆ ਗਿਆ। ਮੈਂ ਰੋਟਰੀ ਕਲੱਬ ਨਵਾਂਸ਼ਹਿਰ ਵੱਲੋਂ ਇਹਨਾਂ ਨੂੰ ਵਧਾਈ ਦਿੰਦਾ ਅਤੇ ਇੱਦਾਂ ਦੇ ਆਪਣੇ ਉਪਰਾਲੇ ਹੁੰਦੇ ਰਹਿਣ ਤਾਂ ਸਮਾਜ ਲਈ ਬਹੁਤ ਵਧੀਆ ਗੱਲ ਹੈ।
ਬਹੁਤ ਬਹੁਤ ਵਧਾਈ ਦਿੰਦਾ ਮੈਂ ਪਹਿਲਾਂ ਸਭ ਤੋਂ ਆਪਣੇ ਛੋਟੇ ਵੀਰ ਐਡਵੋਕੇਟ ਵਿਸ਼ਾਲ ਸ਼ਰਮਾ ਜੀ ਨੂੰ, ਜਿਨ੍ਹਾਂ ਨੇ ਇਹ ਬੜਾ ਵਧੀਆ ਅੱਜ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ। ਇਹ ਬਲੱਡ ਡੋਨੇਸ਼ਨ ਕੈਂਪ ਕਿਉਂਕਿ ਇੱਕ ਭਾਰਤੀ ਜਨਤਾ ਪਾਰਟੀ ਵੱਲੋਂ ਪਖਵਾੜਾ ਮਨਾਇਆ ਜਾਂਦਾ, ਉਸ ਪਖਵਾੜੇ 'ਚ 17 ਤਰੀਕ ਤੋਂ ਲੈ ਕੇ 17 ਸਤੰਬਰ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ, ਉਹਨਾਂ ਦਾ ਜਨਮ ਦਿਨ ਹੁੰਦਾ। ਉਸ ਦਿਨ ਤੋਂ ਲੈ ਕੇ 2 ਅਕਤੂਬਰ ਗਾਂਧੀ ਜਯੰਤੀ ਵਾਲੇ ਦਿਨ ਤੱਕ ਇਹ 15 ਦਿਨ ਦਾ ਪ੍ਰੋਗਰਾਮ ਹੁੰਦਾ, ਜਿਹਦੇ 'ਚ ਅਸੀਂ ਅਲੱਗ-ਅਲੱਗ ਪ੍ਰੋਗਰਾਮ ਕਰੀਦੇ ਆ ਹਰ ਸਾਲ। ਅੱਜ ਇਹ ਪ੍ਰੋਗਰਾਮ ਇੱਥੇ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ। ਮੈਂ ਸਮਝਦਾ ਇਹਦੇ ਨਾਲ ਜਿੱਥੇ ਲੋੜਵੰਦ ਲੋਕਾਂ ਨੂੰ ਬੜੀ ਵੱਡੀ ਸਹਾਇਤਾ ਮਿਲੂਗੀ, ਉੱਥੇ ਇੱਕ ਜਦੋਂ ਵੀ ਬੰਦਾ ਕੋਈ ਕਿਸੇ ਚੀਜ਼ ਦਾ ਦਾਨ ਕਰਦਾ ਤਾਂ ਉਹਨੂੰ ਇੱਕ ਜਿਹੜੀ ਇੰਟਰਨਲ ਸੈਟਿਸਫੈਕਸ਼ਨ ਹੁੰਦੀ ਹੈ, ਉਹ ਬੜੀ ਵੱਡੀ ਮਿਲਦੀ ਹੈ।
ਬਲੱਡ ਡੋਨੇਸ਼ਨ ਕਰਨ ਨਾਲ, ਖੂਨਦਾਨ ਨਾਲ ਵੀ ਇੱਕ ਬੰਦੇ ਨੂੰ ਬੜੀ ਸੈਟਿਸਫੈਕਸ਼ਨ ਮਿਲਦੀ। ਮੈਂ ਖੁਦ ਅੱਜ ਬਲੱਡ ਡੋਨੇਟ ਕਰਕੇ ਜਾਣਾ ਇੱਥੇ। ਇਸ ਕਰਕੇ ਮੈਂ ਦੁਬਾਰਾ ਸਾਰੀ ਟੀਮ ਨੂੰ, ਵਿਸ਼ਾਲ ਸ਼ਰਮਾ ਜੀ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ ਇਸ ਪ੍ਰੋਗਰਾਮ ਵਾਸਤੇ।
ਹਾਂਜੀ, ਹੋਰ ਪ੍ਰੋਜੈਕਟ ਕਿਹੜੇ ਕੀਤੇ ਜਾ ਰਹੇ ਆ, ਇਹ ਜਿਹੜਾ ਤੁਹਾਡਾ ਪੰਦਰਵਾੜਾ ਚੱਲ ਰਿਹਾ?
ਇਹਦੇ 'ਚ ਅਸੀਂ ਹੋਸਪੀਟਲਸ ਦੇ ਵਿੱਚ ਜਾ ਕੇ, ਸਕੂਲਾਂ 'ਚ ਜਾ ਕੇ ਅਸੀਂ ਸਫਾਈ ਅਭਿਆਨ ਵੀ ਕਰਨਾ ਹੈ। ਅਸੀਂ ਕੁਛ ਜਗ੍ਹਾ ਇੱਦਾਂ ਦੇਖ ਰਹੇ ਹਾਂ ਜਿੱਥੇ ਸਕੂਲਾਂ ਦੇ ਅੰਦਰ ਕੋਈ ਪੇਂਟ ਨਹੀਂ ਹੋਇਆ ਹੋਇਆ, ਉੱਥੇ ਪੇਂਟ ਕਰਾਂਗੇ। ਇਸੇ ਤਰ੍ਹਾਂ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਦੇ ਉੱਤੇ ਇੱਕ ਆਪਣਾ ਉਹਨਾਂ ਪ੍ਰਦਰਸ਼ਨੀ ਲਗਾਉਣੀ ਹੈ ਵੀ ਉਹਨਾਂ ਦਾ ਜੀਵਨ ਕਿੱਦਾਂ, ਕਿੱਥੋਂ ਸ਼ੁਰੂ ਕਰਕੇ ਕਿਵੇਂ ਉਹਨਾਂ ਨੇ ਇੱਥੇ ਤੱਕ ਪਹੁੰਚੇ ਹੈ, ਅਤੇ ਇੱਦਾਂ ਦੇ ਪ੍ਰੋਗਰਾਮ ਕਰ ਰਹੇ ਹਾਂ ਅਸੀਂ। ਇਸੇ ਤਰ੍ਹਾਂ ਅਸੀਂ ਕੱਲ੍ਹ 22 ਤਰੀਕ ਦਿਨ ਐਤਵਾਰ ਪਿੰਡ ਬਛੌੜੀ ਬਲਾਚੌਰ ਦੇ ਨਜ਼ਦੀਕ ਅਸੀਂ ਇੱਕ ਵਿਸ਼ੇਸ਼ ਸਹਾਇਤਾ ਕੈਂਪ ਲਾ ਰਹੇ ਹਾਂ, ਜਿਹਦੇ ਵਿੱਚ ਲੋਕਾਂ ਨੂੰ ਆਯੁਸ਼ਮਾਨ ਕਾਰਡ ਉਹਨਾਂ ਦੇ ਬਣਾਏ ਜਾਣਗੇ ਮੌਕੇ 'ਤੇ। ਜਿਹੜੇ ਕਿਸਾਨਾਂ ਦੇ 6000 ਰੁਪਇਆ ਕਿਸਾਨ ਸਨਮਾਨ ਨਿਧੀ ਦੇ ਤਹਿਤ ਆਉਂਦਾ, ਉਹ ਕਈਆਂ ਦਾ ਰੁਕਿਆ ਹੋਇਆ, ਉਹ ਚਾਲੂ ਕਰਕੇ ਦੇਵਾਂਗੇ। ਪੈਨਸ਼ਨਾਂ ਦੇ ਫੋਰਮ ਭਰ ਕੇ ਦੇਵਾਂਗੇ ਮੌਕੇ 'ਤੇ, ਆਵਾਸ ਯੋਜਨਾ ਦੇ ਫੋਰਮ ਭਰ ਕੇ ਦੇਵਾਂਗੇ, ਅਤੇ ਉਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਫਾਇਦਾ ਗਰੀਬ ਲੋਕਾਂ ਨੂੰ ਹੋ ਰਿਹਾ। ਅਤੇ ਕਿਉਂਕਿ ਹਰ ਬੰਦਾ ਅੱਜ ਜਦੋਂ ਸਰਕਾਰੀ ਦਫ਼ਤਰਾਂ 'ਚ ਜਾਂਦਾ, ਉੱਥੇ ਉਹਨਾਂ ਨੂੰ ਨਾ ਸਹਾਇਤਾ ਮਿਲਦੀ ਹੈ, ਨਾ ਕੋਈ ਹੈਲਪ ਮਿਲਦੀ ਹੈ ਕਿਸੇ ਤਰ੍ਹਾਂ ਦੀ, ਅਤੇ ਲੋਕ ਬੜੇ ਪਰੇਸ਼ਾਨ ਹੈ, ਅਤੇ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਲੋਕ ਵੱਡੀ ਗਿਣਤੀ 'ਚ ਫਾਇਦਾ ਲਾਭ ਲੈ ਰਹੇ ਹੈ।
ਤਾਂ ਮੈਂ ਤੈਨੂੰ ਪਹਿਲੇ ਕੀ ਕਿਹਾ ਸੀ ਕਿ ਤੂੰ ਕਿਸੇ ਅੱਛੇ ਆਦਮੀ ਕੋਲ ਕੰਮ ਕਰਦਾ ਵਾਂ ਜਿਹੜਾ ਤੂੰ ਇਸ ਪਾਸੇ ਲੈ।
ਹਾਂਜੀ, ਅੱਜ ਅਸੀਂ ਇੱਥੇ ਬਲੱਡ ਡੋਨਰ ਕੰਪਲੈਕਸ ਆਏ ਆ ਅਤੇ ਇੱਥੇ ਖੂਨਦਾਨ ਕੈਂਪ ਜਿਹੜਾ ਔਰਗਨਾਈਜ਼ ਕੀਤਾ ਗਿਆ। ਆਪਣੇ ਵਿਸ਼ਾਲ ਜੀ, ਬੱਤਰਾ ਜੀ ਸਾਰੇ ਖੜ੍ਹੇ ਆ, ਹੋਰ ਵੀ ਜਿਹੜੇ ਸਦੱਸਿਆ ਜਿਹੜੇ ਟੀਮ ਦੇ ਇਹਨਾਂ ਦੇ ਨਾਲ ਆ, ਸਾਡੇ ਅਰੋੜਾ ਜੀ ਹੈਗੇ ਆ, ਜਿਹੜੇ ਕਿ ਅਕਸਰ ਇੱਦਾਂ ਦੇ ਕੰਮ ਕਰਦੇ ਰਹਿੰਦੇ ਆ ਨਾਲ। ਅਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਵੀ ਇਹਨਾਂ ਦੇ ਵਿੱਚ ਇਹ ਭਾਵਨਾ ਹੈਗੀ ਆ ਵੀ ਜਿਹੜਾ ਕਿ ਬੜਾ ਇਹ ਨੋਬਲ ਕਾਜ਼ ਆ ਖੂਨਦਾਨ ਦਾ, ਉਹ ਕਰਨਾ ਚਾਹੀਦਾ। ਅਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਇਸ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਅਤੇ ਸਭ ਨੂੰ ਇਸ ਕੰਮ ਦੇ ਲਈ ਅੱਗੇ ਆਉਣਾ ਚਾਹੀਦਾ ਅਤੇ ਪ੍ਰਮਾਤਮਾ ਕਰੇ ਇਹਨਾਂ ਦੇ ਕੰਮ ਦੇ ਵਿੱਚ ਅੱਗੋਂ ਇਹ ਸਾਰੇ ਇੱਦਾਂ ਹੀ ਨੋਬਲ ਕਾਜ਼ ਕਰਦੇ ਰਹਿਣ ਅਤੇ।
ਚਲੀ।
ਪਹਿਲਾਂ ਇੱਕ ਮਿੰਟ।
ਡੋਨੇਟ ਕਰਨਾ ਹੈ ਇਹਨਾਂ ਨੇ।
ਜੀ, ਜਿਹੜਾ ਬਲੱਡ ਡੋਨੇਟ ਹੈ, ਇਹ ਮਹਾਂਦਾਨ ਹੈਗਾ, ਖੂਨਦਾਨ ਮਹਾਂਦਾਨ। ਸਾਰਿਆਂ ਨੂੰ ਜਿਹੜਾ ਬਲੱਡ ਡੋਨੇਟ ਕਰਨਾ ਚਾਹੀਦਾ ਜਿਹੜੇ ਕਰ ਸਕਦੇ ਆ, ਕਿਉਂਕਿ ਇਹਦੇ ਨਾਲ ਕਿਸੇ ਨਾ ਕਿਸੇ ਦੀ ਜਾਨ ਜ਼ਰੂਰ ਬਚਾਈ ਜਾ ਸਕਦੀ ਆ। ਇਸ ਤੋਂ ਵੱਡਾ ਕੋਈ ਦਾਨ ਹੈ ਨਹੀਂ।
ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦਵੋਗੇ?
ਯੁਵਾ ਪੀੜ੍ਹੀ ਨੂੰ ਇਹੀ ਆ ਕਿ ਇੱਕ ਤਾਂ ਨਸ਼ਿਆਂ ਤੋਂ ਦੂਰ ਰਹੋ ਅਤੇ ਦੂਜਾ ਜਿਹੜਾ ਆਪਣਾ ਬਲੱਡ ਆ, ਇਹ ਜ਼ਰੂਰ ਦਾਨ ਕਰੋ। ਹਾਂਜੀ।
ਕੀ ਨਾਮ ਭਾਜੀ ਆਪਣਾ ਜੀ?
ਮੇਰਾ ਹੰਸਰਾਜ ਹੈ ਸਰ।
ਕਿਹੜੀ ਜਗ੍ਹਾ ਤੋਂ?
ਮੈਂ ਨਵਾਂਸ਼ਹਿਰ ਬੜਵਾ।
ਬੜਵੇ ਤੋਂ?
ਜੀ, ਪੰਜਾਬ ਪੁਲਿਸ।
ਅੱਛਾ, ਪੁਲਿਸ ਤੋਂ।
ਜੀ ਸਰ।
ਪਹਿਲਾਂ ਵੀ ਖੂਨਦਾਨ ਕੀਤਾ ਜੀ?
ਹਾਂਜੀ ਸਰ, ਪਹਿਲਾਂ 6 ਵਾਰੀ ਕੀਤਾ ਜੀ।
ਠੀਕ ਹੈ ਜੀ। ਤੇ ਨਵੀਂ ਆਪ ਆਪਣੀ ਯੁਵਾ ਪੀੜ੍ਹੀ ਨੂੰ ਕੀ ਕਹੋਗੇ?
ਇਹੀ ਬਸ ਸਰ ਵੀ ਨਸ਼ਿਆਂ ਤੋਂ ਬੰਦਾ ਦੂਰ ਰਹਿੰਦਾ ਆ ਅਤੇ ਹਰੇਕ ਨੂੰ ਡੋਨੇਟ ਕਰਨਾ ਚਾਹੀਦਾ ਹੈ।
ਠੀਕ ਹੈ।
Thank you sir.
ਜੀ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, 17 ਸਤੰਬਰ ਤੋਂ 2 ਅਕਤੂਬਰ 2024 ਤੱਕ ਸਾਡਾ ਭਾਰਤੀ ਜਨਤਾ ਪਾਰਟੀ ਦਾ ਸੇਵਾ ਪਖਵਾੜਾ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਇਹਨਾਂ 15 ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਜਿਹੜੇ ਚਾਹੇ ਸਫਾਈ ਅਭਿਆਨ ਹੋਣ, ਖੂਨਦਾਨ ਕੈਂਪ ਹੋਵੇ ਜਾਂ ਹੋਰ ਕਿਸੇ ਪ੍ਰਕਾਰ ਦੀ ਸਮਾਜ ਸੇਵਾ ਦਾ ਕਾਰਜ ਹੈ, ਉਹ ਲਗਾਤਾਰ ਨਿਰੰਤਰ ਚੱਲਣਾ ਹੈ। ਸੋ ਉਸੇ ਦੇ ਉਪਲਕਸ਼ ਦੇ ਵਿੱਚ ਅੱਜ ਬਲੱਡ ਬੈਂਕ ਨਵਾਂਸ਼ਹਿਰ ਵਿਖੇ ਇਹ ਖੂਨਦਾਨ ਕੈਂਪ ਰੱਖਿਆ ਗਿਆ ਹੈ ਔਰ ਵੱਖ-ਵੱਖ ਸਮਾਜਿਕ ਧਾਰਮਿਕ ਸੰਸਥਾਵਾਂ ਤੋਂ ਵੱਧ ਚੜ੍ਹ ਕੇ ਵੱਡੀਆਂ ਸ਼ਖਸੀਅਤਾਂ ਅੱਜ ਇਹਦੇ ਵਿੱਚ ਵਿਰਾਜਮਾਨ ਹੋਈਆਂ ਨੇ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਵਿੱਚ ਆਵਾਜ਼ ਸੰਸਥਾ ਤੋਂ ਨਰੇਸ਼ ਸੂਰੀ ਜੀ ਨੇ, PB 32 Nawanshahr ਜੋ ਚੈਨਲ ਹੈ ਔਰ ਵਾਸਦੇਵ ਪਰਦੇਸੀ ਜੀ ਜੋ ਸਰਗਰਮੀਆਂ ਨਵਾਂਸ਼ਹਿਰ ਦੇਖਦੇ ਨੇ। ਮੈਂ ਇਹਨਾਂ ਸਾਰਿਆਂ ਦਾ, ਤਰਲੋਚਨ ਸਿੰਘ ਜੀ ਲਾਇਨਸ ਕਲੱਬ ਤੋਂ ਔਰ ਸਾਡੇ ਕੁਲਿੰਦਰ, ਡਾਕਟਰ ਕੁਲਿੰਦਰ ਜੀ, ਹਰਸ਼ ਜੀ, ਇਹ ਸਾਰੀ ਟੀਮ ਪਹੁੰਚੀ ਹੈ, ਸਵੇਰ ਤੋਂ ਨਿਰੰਤਰ ਆਪਣੀ ਸੇਵਾ ਦੇ ਰਹੀ ਹੈ। ਮੈਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਜੈ ਹਿੰਦ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਕ ਕੋਲ।
ਥੋੜਾ ਉੱਚਾ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮੋਦੀ ਜੀ ਦੁਆਰਾ ਸਾਰੇ ਦੇਸ਼ ਦੇ ਵਿੱਚ ਸੇਵਾ ਦਾ ਪੰਦਰਵਾੜਾ ਚੱਲ ਰਿਹਾ ਵਾ 2 ਅਕਤੂਬਰ ਤੱਕ, ਉਹਦੇ ਵਿੱਚ ਨਵਾਂ ਸ਼ਹਿਰ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਵਿਸ਼ਾਲ ਸ਼ਰਮਾ ਜੀ, ਵਿਕਰਮ ਸ਼ਰਮਾ ਜੀ, ਸਾਰੀ ਭਾਰਤੀ ਜਨਤਾ ਪਾਰਟੀ ਦੀ ਟੀਮ ਆ, ਉਹਨਾਂ ਨੇ ਇੱਕ ਸੇਵਾ ਦਾ ਬਹੁਤ ਅੱਛਾ ਕੰਮ ਸ਼ੁਰੂ ਕੀਤਾ, ਜਿਹਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਵਾ। ਦੇਖੋ, ਇੱਕੋ ਇੱਕੋ ਹੀ ਸੇਵਾ ਵਾ ਜਿਹੜੀ ਜਾਤ ਧਰਮ ਤੋਂ ਰਹਿਤ ਹੋ ਕੇ ਜਿਹੜੀ ਇਹ ਸੇਵਾ ਕੀਤੀ ਜਾਂਦੀ ਹੈ। ਜਦੋਂ ਵੀ ਅਸੀਂ ਕਿਸੇ ਤੋਂ ਬਲੱਡ ਲੈਂਦੇ ਹਾਂ,
ਉਹਦੇ ਵਿੱਚ ਇਹ ਨਹੀਂ ਲਿਖਿਆ ਜਾਂਦਾ ਕਿ ਇਹ ਹਿੰਦੂ ਦਾ ਕਿ ਸਿੱਖ ਦਾ ਕਿ ਮੁਸਲਮਾਨ ਦਾ ਹੈ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਬਹੁਤ ਪੁੰਨ ਦਾ ਕੰਮ ਆ, ਜਾਨ ਬਚਾਉਣ ਦਾ ਕੰਮ ਆ। ਸਾਰਿਆਂ ਨੂੰ ਮੋਹਰੇ ਹੋ ਕੇ ਆ ਕੇ ਬਲੱਡ ਦੇਣਾ ਚਾਹੀਦਾ। ਦੇਖੋ, ਜਦੋਂ ਡਾਕਟਰ ਸਾਨੂੰ ਇੱਕ ਪਰਚੀ ਦਿੰਦਾ ਵਾ ਕਿ ਬਲੱਡ ਦਿਓ, ਬਲੱਡ ਲਿਓ, ਉਹ ਸਾਰੇ ਘਰ ਦੇ ਪਹਿਲਾਂ ਦੇਖਦੇ ਕਿਹੜਾ ਬਲੱਡ ਦਊਗਾ ਆ ਕੇ ਜੀ। ਲੋਕਾਂ ਨੂੰ ਕਹਿੰਦੇ ਕਿ ਤੁਸੀਂ ਦਿਓ, ਤੁਸੀਂ ਦਿਓ, ਤੁਸੀਂ ਦਿਓ, ਪਰ ਮੈਂ ਕਹਿੰਦਾ ਕਿ ਪਹਿਲਾਂ ਆਪਣੇ ਹੀ ਤੋਂ ਹੀ ਸ਼ੁਰੂਆਤ ਕਰੋ। ਜੇ ਆਪਣੇ ਤੋਂ ਨਹੀਂ ਹੁੰਦਾ, ਫਿਰ ਤਾਂ ਅਸੀਂ ਸਾਰੇ ਸ਼ਹਿਰ ਵਾਸੀ ਬੈਠੇ ਹੀ ਸੇਵਾ ਕਰਨ ਲਈ। ਮੈਂ ਨਵਾਂਸ਼ਹਿਰ ਬਲੱਡ ਸੇਵਾ ਤੋਂ ਹਰਸ਼ ਸ਼ਰਮਾ ਤੇ ਸਾਰਿਆਂ ਦੇ ਅੱਗੇ ਇਹ ਆਗ੍ਰਹਿ ਕਰਦਾ ਕਿ ਵੱਧ ਤੋਂ ਵੱਧ ਆ ਕੇ ਇੱਥੇ ਬਲੱਡ ਜ਼ਰੂਰ ਡੋਨੇਟ ਕਰੋ।
ਠੀਕ ਹੈ।
ਗਣੇਸ਼ ਜੀ, ਆਓ।
ਤੁਸੀਂ ਵੀ ਹੋ ਜਾਓ ਨਾਲ ਹੀ।
ਨਾਲ ਨਾਲ ਇੱਧਰ ਉੱਧਰ ਹੋ ਜਾਓ।
ਹਾਂਜੀ।
जय श्री राम। सागर सावन देता है, मधुबन खुशबू देता है। सागर सावन देता है, मधुबन खुशबू देता है। जीना उसका जीना है जो औरों को जीवन देता है, जो औरों को जीवन देता है। आज भारतीय जनता पार्टी का जो ये अभियान है सेवा का 2 अक्टूबर तक, उसमें विशाल शर्मा जी और शहर के सभी साथी मिलकर के यहाँ राहों रोड पे ब्लड डोनेशन कैंप जो लगाया जा रहा है, बहुत ही उत्तम कार्य है। हमारे शास्त्र में भी वर्णन है कि किसी दूसरे के काम आना यही सबसे अच्छा मानव का धर्म है। कोई बाकी दूसरा धर्म नहीं है। सबसे अच्छा धर्म है किसी दूसरे की जान बचाना, किसी दूसरे का हित करना। तो मुझे लगता है कि आज ये सबसे उत्तम कार्य है कि एक एक कतरा खून का जो है, ब्लड का है, वो किसी की जान बचा सकता है। तो ऐसे कार्य में सभी को बढ़ चढ़ करके आगे आना चाहिए। धन्यवाद। भारत माता की जय।
ਖੁਸ਼ੀ ਦੀ ਗੱਲ ਆ ਕਿ ਨਵਾਂ ਸ਼ਹਿਰ ਦੇ ਵਿੱਚ ਇਹ ਨਵੀਆਂ ਨਵੀਆਂ ਗੱਲਾਂ ਹੋ ਰਹੀਆਂ, ਖੂਨਦਾਨ ਦੀਆਂ ਹੋ ਰਹੀਆਂ। ਗਿੱਧਾ ਸਾਹਿਬ ਨੇ ਝੰਡਾ ਚੁੱਕਿਆ, ਪਹਿਲਾਂ ਭਰੂਣ ਹੱਤਿਆ ਦਾ, ਹੁਣ ਰੋਡ ਸੇਫਟੀ ਦਾ। ਔਰ ਮੈਨੂੰ ਯਾਦ ਹੈ, ਅੱਜ ਤੋਂ 30 ਸਾਲ ਪਹਿਲਾਂ ਕੋਈ ਖੂਨਦਾਨ ਕੈਂਪ ਨਹੀਂ ਸੀ ਲਵਾਉਂਦਾ ਅਤੇ ਸਾਡੇ ਕੋਲ ਸੂਰੀ ਸਾਹਿਬ ਨੇ, ਇਹ ਆਏ ਬਾਹਰੋਂ ਵਿਦੇਸ਼ ਤੋਂ, ਇਹਨਾਂ ਨੇ ਜਿਹੜਾ ਪਹਿਲਾ ਕੈਂਪ ਔੜ 'ਚ ਲਵਾਇਆ। ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਇਹਨਾਂ ਦੇ ਸ਼ਖਸੀਅਤ ਲਈ।
ਸੁਭਾਸ਼ ਸ਼ਰਮਾ ਜੀ ਪਹਿਲੇ ਖੂਨਦਾਨੀ ਜੀ ਨੂੰ ਮੈਡਲ ਪਹਿਨਾ ਕੇ ਸਨਮਾਨਿਤ ਕਰਨਗੇ, ਫਿਰ ਇਸ ਕੈਂਪ ਦਾ ਵਿਧੀਵਤ ਉਦਘਾਟਨ ਕਰਨਗੇ।
ਸਾਹਿਬ, welcome.
ਇੱਧਰ ਗਿੱਧਾ ਸਾਹਿਬ, ਤੁਸੀਂ ਪਾ ਦਿਓ।
ਲਓ ਜੀ ਸਰ, ਬੇਟੇ ਜਿਹੜਾ
ਇੱਕ ਮਿੰਟ।
ਗਿੱਧਾ ਸਾਹਿਬ ਆਓ, ਡਾਕਟਰ ਸਾਹਿਬ ਤੁਸੀਂ ਆਓ।
ਪਲੀਜ਼, ਪਲੀਜ਼। ਨਹੀਂ, ਠੀਕ ਹੈ ਜੀ, ਆ ਗਏ ਅਸੀਂ। ਤੁਸੀਂ ਕਹਿ ਦਿੱਤਾ, ਅਸੀਂ ਆ ਗਏ। ਫਿਲਮ ਬਣਦੀ ਹੈ ਨਾ, ਕਈ ਪਰਦੇ ਦੇ ਪਿੱਛੇ ਵੀ ਹੁੰਦੇ। ਕਈ ਐਕਟਰ ਅੱਗੇ ਹੁੰਦੇ, ਕਈ
ਇੱਕ ਮਿੰਟ ਯਾਰ। ਲਓ ਜੀ, ਸਾਰੇ ਜਣੇ ਮੂੰਹ ਮਿੱਠਾ ਕਰੋ।
ਇੱਕ ਮਿੰਟ,
ਭੈਣ ਜੀ, ਲਓ ਤੁਸੀਂ।
ਫੋਟੋ
ਸਾਰਿਆਂ ਦੇ। ਫੋਟੋ ਜੇ ਸਟਿਲ ਵਾਸਤੇ ਲੈ ਰਹੇ ਹੋ ਤੁਸੀਂ?
ਹਾਂਜੀ, ਹਾਂਜੀ।
ਤੇ ਫਿਰ ਨਾਅਰੇ ਲਵਾਉਂਦਿਆਂ ਦੀ ਲੈ ਲਓ।
ਲਾ ਦਿਓ, ਲਾ ਦਿਓ।
ਲਓ ਜੀ। ਖੂਨਦਾਨ ਜੀਵਨ ਦਾਨ। ਜੀਵਨ ਦਾਨ, ਜੀਵਨ ਦਾਨ। ਖੂਨਦਾਨ ਮਹਾਦਾਨ। ਮਹਾਦਾਨ, ਮਹਾਦਾਨ। ਖੂਨਦਾਨ ਜੀਵਨ ਦਾਨ। ਜੀਵਨ ਦਾਨ, ਜੀਵਨ ਦਾਨ। ਖੂਨਦਾਨ ਮਹਾਦਾਨ। ਮਹਾਦਾਨ, ਮਹਾਦਾਨ। ਖੂਨਦਾਨੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖੂਨਦਾਨੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਮੰਤਰੀ ਨਰਿੰਦਰ ਮੋਦੀ long live. Long live, long live. Long live, long live. Long live, long live. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲੌਂਗ ਲਿਵ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।